ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਨਵੀਂ ਵੀਡੀਓ 'ਚ। ਆਪਾਂ ਜਾ ਰਹੇ ਹਾਂ Sahawa, ਜੋ ਕਿ Rajasthan 'ਚ ਪੈਂਦਾ। ਮੇਰੇ ਘਰੋਂ ਕਰੀਬ 250 ਕਿਲੋਮੀਟਰ ਦਾ ਰਾਹ ਤੇ 5 ਘੰਟੇ ਲੱਗਦੇ ਆ ਜਾਣ ਨੂੰ। ਸਮਾਂ ਹੋ ਚੁੱਕਿਆ ਸ਼ਾਮ ਦੇ 5:30 ਤੇ ਸਾਡਾ ਵਿਚਾਰ ਆ ਕਰੀਬ 8, 8:30 ਇੱਥੋਂ ਤੁਰਨ ਦਾ। ਤੇ ਮੇਰੇ ਨਾਲ ਜਾ ਰਿਹਾ ਬਾਈ ਮਨੀ ਤੇ ਅਰਸ਼। ਫਿਲਹਾਲ ਆਪਾਂ ਕਰਦੇ ਹਾਂ ਗੱਡੀ ਨੂੰ ਵਾਸ਼, ਇਹਨੂੰ ਕਰਕੇ ਰੈਡੀ ਤੇ ਫਿਰ ਆਪਾਂ ਹੁੰਦੇ ਹਾਂ ਤਿਆਰ। ਜੁੜੇ ਰਹੋ ਸਫ਼ਰ ਦੇ ਨਾਲ। ਗੱਡੀ ਦੀ ਸਾਫ਼ ਸਫਾਈ ਆਪਾਂ ਕਰਤੀ, ਹੁਣ ਵੇਟ ਕਰਦੇ ਆ ਕੈਨੇਡਾ ਵਾਲੇ ਮਿੱਤਰਾਂ ਦੀ। ਸਮਾਂ ਉਹਨਾਂ ਨੇ ਦਿੱਤਾ 8 ਵਜੇ ਦਾ, ਦੇਖਦੇ ਆ ਕਿੰਨੇ ਕੁ ਸਮੇਂ ਦੇ ਪਾਬੰਦ ਨੇ ਉਹ। 8:13 ਤੇ ਆਪਣੇ ਕੈਨੇਡਾ ਵਾਲੇ ਮਿੱਤਰ ਹਲੇ ਵੀ ਪਹੁੰਚੇ ਨਹੀਂ। ਆਪਾਂ ਰੈਡੀ ਆ, ਵੇਟ ਕਰਦੇ ਆ, ਦੇਖਦੇ ਆ ਕਦੋਂ ਤੱਕ ਆਉਂਦੇ ਆ। ਸਮਾਂ ਹੋ ਗਿਆ 8:30। ਸਾਡਾ ਪਲਾਨ ਸੀ ਘਰੋਂ ਤੁਰਨ ਦਾ 8 ਵਜੇ ਤੇ ਸਾਡਾ ਜਿਹੜਾ ਕੈਨੇਡਾ ਵਾਲਾ ਮਿੱਤਰ ਆ ਬਾਈ ਅਰਸ਼ਦੀਪ ਸਿੰਘ ਜੀ, ਇਹ ਸਮੇਂ ਦੇ ਪਾਬੰਦ ਜ਼ਿਆਦੇ ਆ, ਤਾਂ ਕਰਕੇ ਅਸੀਂ ਅੱਧਾ ਘੰਟਾ ਲੇਟ ਆ ਹੁਣ।
ਹੱਕ
ਇਹ ਹੱਕ ਤਾਂ ਹੈ।
ਬੜਾ ਔਖਾ।
ਪਿੰਡੋਂ ਲਗਭਗ 60 ਕਿਲੋਮੀਟਰ ਤੇ ਪਹਿਲਾ ਸਟਾਪ ਕਰਿਆ ਤੇ ਸ਼ਾਇਦ ਇੱਕ ਅੱਧਾ ਸਟਾਪ ਹੋਰ ਚਾਹ ਲਈ ਕਰਾਂਗੇ, ਸਿੱਧਾ ਗੁਰੂ ਘਰ ਜਾ ਕੇ ਰੁਕਾਂਗੇ। ਜਾਂ ਕੋਈ ਹੋਰ ਹੈ ਰਾਹ 'ਚ ਰੁਕਣ ਦਾ ਵਿਚਾਰ?
ਘੰਟੇ ਇੱਕ ਦਾ ਸਫ਼ਰ ਆ, 60-50 ਕਿਲੋਮੀਟਰ ਹੋ ਗਿਆ।
50 ਕਿਲੋਮੀਟਰ ਹੈ ਜੀ।
ਆਈਫੋਨ ਤੇ ਟਾਈਮ ਹੋ ਗਿਆ ਨਾ, ਆਈਫੋਨ ਤੇ ਸਮਾਂ ਹੋ ਗਿਆ ਨਾ।
ਸਮਾਂ ਹੋ ਗਿਆ 1:08 ਤੇ ਸਾਡਾ ਸਫ਼ਰ ਰਹਿ ਗਿਆ 50 ਕਿਲੋਮੀਟਰ ਦਾ।
ਹਾਂ,
ਇੱਥੇ ਅਸੀਂ ਰੁਕੇ ਹਾਂ ਚਾਹ ਪੀਣ ਲਈ।
ਇੱਥੇ ਨਹੀਂ ਰੁਕੇ,
ਹਾਂ, ਮਤਲਬ ਇੱਥੇ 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 ਤੇ ਆਪਾਂ Sahawa ਤੋਂ ਕੋਈ 30 ਕਿਲੋਮੀਟਰ ਪਿੱਛੇ ਆ। ਇੱਥੇ ਰਾਹ ਤੇ ਦਰਖਤ ਡਿੱਗਿਆ ਹੋਇਆ, ਉਹਦੇ ਕਾਰਨ ਸਾਈਡ ਤੋਂ ਰਾਹ ਜਿਹਾ ਕੱਢਿਆ ਹੋਇਆ। ਦੇਖਦੇ ਆ ਹੈ ਆਪਣੀ ਕਾਰ ਲੰਘਣ ਜੋਗਾ ਰਸਤਾ ਜਾਂ ਨਹੀਂ। ਅਰਸ਼ ਤੇ ਮਨੀ ਗਏ ਹੋਏ ਆ ਦੇਖਣ। Off-roading ਹਲਕੀ ਫੁਲਕੀ।
ਹਾਂ, ਤਾਂ ਕੈਮਰਾ ਸਾਫ਼ ਕਰਨ ਵਾਲਾ ਵੀਰੇ।
ਹਾਂ, ਧੁੰਦ ਹੀ ਜੰਮੀ ਪਈ ਆ।
ਖਤਰਨਾਕ।
ਛੋਟੀ ਜਿਹੀ Off-roading ਤੋਂ ਬਾਅਦ ਬੈਕ ਔਨ ਰੋਡ। ਪਹੁੰਚ ਗਏ ਜੀ ਆਪਾਂ Sahawa. ਇੱਥੇ ਜਾ ਕੇ ਰਹਿਣ ਦਾ ਡਿਸਾਈਡ ਕਰਦੇ ਆ, ਬਾਬਾ ਨੂੰ ਦੁਖੀ ਕਰਨਾ। ਇੱਥੇ ਕੋਈ ਗੈਸਟ ਹਾਊਸ ਲੱਭਦੇ ਆ ਛੋਟਾ ਮੋਟਾ। ਸਵੇਰ ਦੇ ਵੱਜ ਗਏ ਜੀ 2:30 ਤੇ ਆਪਾਂ ਪਹੁੰਚ ਗਏ ਪਿੰਡ Sahawa. ਗੁਰੂ ਘਰ ਦੇ ਬਾਹਰ ਖੜੇ ਆ, ਅਰਸ਼ ਤੇ ਮਨੀ ਖੜੇ ਆ ਬਾਬਾ ਜੀ ਤੋਂ ਰਿਹਾਇਸ਼ ਬਾਰੇ ਪਤਾ ਕਰਨ ਲਈ। ਅਸੀਂ ਪਹਿਲਾਂ ਵੀ ਇੱਥੇ ਜਿੰਨੀ ਵਾਰੀ ਆਏ ਆ, ਕਾਫੀ ਲੇਟ ਨਾਈਟ ਹੀ ਪਹੁੰਚੇ ਆ, ਕਦੇ 1 ਦੀ ਰੇਂਜ 'ਚ, ਇੱਕ ਵਾਰੀ ਸੁਬਾਹ 3:30 ਪਹੁੰਚੇ ਸੀ ਤੇ ਅੱਜ ਪਹੁੰਚੇ ਆ 2:30 ਵਜੇ। ਗੁਰੂ ਘਰ ਪਹੁੰਚ ਗਏ ਤੇ ਗੱਡੀ ਆਪਾਂ ਕਰਤੀ ਪਾਰਕ। ਹੁਣ ਕੋਈ 2 ਘੰਟੇ ਸੌਵਾਂਗੇ ਤੇ ਸੁਬਾਹ ਸੂਰਜ ਨਿਕਲਣ ਤੋਂ ਪਹਿਲਾਂ ਆਪਾਂ ਚੱਲਾਂਗੇ ਜੋ ਗੁਰਦੁਆਰਾ ਟਿੱਲਾ ਸਾਹਿਬ ਉਧਰ ਵੱਲ। ਸਵੇਰ ਦੇ ਹੋ ਗਏ 6:30 ਤੇ ਆਪਾਂ ਇਹ ਗੁਰੂ ਘਰ ਤੋਂ ਚਾਲੇ ਪਾਉਣ ਲੱਗੇ ਆ ਗੁਰਦੁਆਰਾ ਟਿੱਲਾ ਸਾਹਿਬ ਵੱਲ।
ਤੇ ਆ ਪਿੰਡ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਆ ਸਾਹਮਣੇ ਆਪਣੇ। ਇੱਥੋਂ ਪਹਿਲੀ ਵਾਰ ਸੋਹਣੇ ਟਾਈਮ ਤੇ ਨਿਕਲਿਆ, ਮਤਲਬ ਜਿੰਨਾ ਟਾਈਮ ਕਿਹਾ ਸੀ ਰਾਤ ਵੀ ਇੰਨੇ ਵਜੇ ਨਿਕਲਣਾ, ਉਹੀ ਟਾਈਮ ਤੇ ਨਿਕਲਿਆ। ਵਧੀਆ ਗੱਲ। ਇਹਦੇ ਕੋਲ ਚੁੰਬਕ ਲਾ ਕੇ ਰੱਖਦਾ ਮੋਡੀਫਾਈ।
ਅੱਛਾ ਵੀ ਵੀਰੇ, ਮੋਡੀਫਾਈ ਕਰਾਇਆ ਹੋਇਆ ਹੈ। ਹਾਂ।
ਮੋਡੀਫਾਈ ਆ ਲੈ ਵੀ।
ਹਾਂ। ਪੈਰ ਕਾਟ ਲੈਣੀ ਉੱਪਰ ਵੱਲ ਨਾ। ਵੀਰੀ ਪੱਟੀ।
ਪਿੰਡ ਦੀ ਫਿਰਨੀ ਤੋਂ ਸਾਰਾ ਕੱਚਾ ਰਾਹ ਸ਼ੁਰੂ ਹੋ ਗਿਆ।
ਇਹ ਰਾਹ ਪਹਿਲਾਂ ਇੱਥੋਂ ਸਿੰਗਲ ਸੀ, ਸਾਰਾ ਹੀ ਕੱਚਾ ਸੀ, ਹੁਣ ਤਾਂ ਆਲਮੋਸਟ ਪੱਕੇ ਕਰਨ ਦੀ ਤਿਆਰੀ ਆ, ਕਲੀਅਰ ਕਰਤੇ। ਦੇਖਦੇ ਆ। ਸਾਨੂੰ ਜਿਹੜੇ ਇੱਥੇ ਆਉਣ ਦਾ ਚਾਅ ਸੀ, ਉਹਦੀ ਵਜ੍ਹਾ ਸੀ ਇਹ ਗੁਰੂ ਘਰ ਨੂੰ ਜਾਂਦਾ ਰਾਹ, ਜਿਹੜਾ ਜਮਾਂ ਹੀ ਟਿੱਬਿਆਂ ਵਿੱਚ ਦੀ ਜਾਂਦਾ ਸੀ, ਜਿਵੇਂ ਆਲੇ ਦੁਆਲੇ ਟਿੱਬੇ ਨੇ, ਪਰ ਹੁਣ ਇਹ ਸੜਕ ਬਣ ਚੁੱਕੀ ਆ। ਹਾਲਾਂਕਿ ਸਹੂਲਤ ਆ।
ਕਿ ਮਨ ਖਰਾਬ ਜਿਹਾ ਹੋ ਗਿਆ ਜੀ।
ਸਹੀ ਗੱਲ ਆ।
ਅੱਗੇ ਨਹੀਂ ਸੜਕਾਂ ਚੌੜੀਆਂ ਹੁੰਦੀਆਂ ਨੇ, ਮਨ ਬੜੇ ਖੁਸ਼ ਹੁੰਦੇ ਆ।
ਪਰ ਇਹ ਵੀ ਆ, ਚੱਲ ਆਪਾਂ ਤਾਂ ਮਤਲਬ ਕੋਈ ਸਾਲ ਦੋ ਸਾਲ ਬਾਅਦ ਆਉਣਾ, ਜਿਨ੍ਹਾਂ ਨੇ ਡੇਲੀ ਜਾਣਾ ਉਹਨਾਂ ਲਈ ਇਹ ਚੀਜ਼ ਜ਼ਰੂਰੀ ਆ।
ਹਾਂ, ਆਪਾਂ ਤਾਂ ਆਉਣਾ ਹੀ ਕਦੇ ਆ, ਪਰ ਇਹਨਾਂ ਨੇ ਉਹਨਾਂ ਲਈ ਇਹ ਅੱਗੇ ਰਸਤਾ ਨਾ ਪਿੰਡ ਤੋਂ ਲੈ ਕੇ ਗੁਰਦੁਆਰਾ ਸਾਹਿਬ ਤੱਕ ਜਮਾਂ ਹੀ ਕੱਚਾ ਸੀਗਾ।
ਸਾਰਾ ਜਿਹੜਾ 4-5 ਕਿਲੋਮੀਟਰ ਜਮਾਂ ਕੱਚਾ।
ਮੰਨ ਲਓ ਜਿਵੇਂ ਤੁਸੀਂ ਇਹ ਖੇਤ ਆ, ਇਦਾਂ ਹੀ ਸੀਗਾ ਵੀ ਉਹਦੇ ਵਿੱਚ ਦੀ ਜਾਣਾ ਵਾ।
ਭਾਵੇਂ ਕੱਚੇ ਰਾਹ ਵਾਲੀ ਐਕਸਾਈਟਮੈਂਟ ਸਾਡੀ ਮਰ ਗਈ, ਪਰ ਫਿਰ ਵੀ ਜਿਹੜਾ 5 ਕਿਲੋਮੀਟਰ ਦਾ ਸਫ਼ਰ ਹੈ ਸੋਹਣਾ। ਚੜ੍ਹਦੇ ਸੂਰਜ ਦੀ ਲਾਲੀ, ਹਲਕੀ ਹਲਕੀ ਜਿਹੀ ਧੁੰਦ,
ਤੇ ਆਪਣੀ ਗੱਡੀ ਜਿਵੇਂ ਸੱਜੇ ਪਾਸੇ ਨੇ, ਹਲਕੀ ਹਲਕੀ ਜਿਹੀ ਖਿੱਚ।
ਕਾਈਂਡ ਆਫ। ਗੁਰੂ ਘਰ ਤੋਂ ਲਗਭਗ 1.5 ਕਿਲੋਮੀਟਰ ਪਹਿਲਾਂ ਰੁਕੇ ਹਾਂ। ਤਸਵੀਰਕਾਰੀਆਂ ਹੋ ਰਹੀਆਂ ਨੇ। sunrise, ਬਹੁਤ ਸੋਹਣਾ ਵਿਊ। ਮੈਂ ਤੇ ਅਰਸ਼ ਇੱਥੇ ਸਿਰਫ ਤੇ ਸਿਰਫ ਇਹ ਜੋ 5 ਕਿਲੋਮੀਟਰ ਦਾ ਸਟ੍ਰੈਚ ਆ Sahawa ਪਿੰਡ ਤੋਂ ਗੁਰਦੁਆਰਾ ਟਿੱਲਾ ਸਾਹਿਬ ਲਈ, ਉਹੀ ਇੰਜੋਏ ਕਰਨ ਆਉਂਦੇ ਰਹੇ ਹਾਂ, ਪਰ ਇਸ ਵਾਰੀ ਸਾਨੂੰ ਨਹੀਂ ਸੀ ਪਤਾ ਕਿ ਸੜਕ ਬਣ ਗਈ। ਐਨੀ ਹਾਓ, ਸੋਹਣਾ ਰਾਹ ਫਿਰ ਵੀ।
ਸਾਨੂੰ ਇੱਥੇ ਖੜ੍ਹਿਆਂ ਨੂੰ ਹੋ ਗਏ ਲਗਭਗ 10-15 ਮਿੰਟ। ਸੂਰਜ ਖਾਸਾ ਉੱਤੇ ਆ ਗਿਆ। ਸਵੇਰ ਦੀ ਗੋਲਡਨ ਰੌਸ਼ਨੀ 'ਚ ਗੁਰੂ ਘਰ ਵੀ ਇੱਥੋਂ ਦਿਖਣ ਲੱਗ ਗਿਆ। ਨਿਸ਼ਾਨ ਸਾਹਿਬ ਚਮਕ ਰਿਹਾ ਕਰਕੇ, ਹਾਂ, ਫੋਟੋਗ੍ਰਾਫੀ ਕਰਕੇ, ਫੋਟੋ ਸ਼ੂਟ ਕਰਕੇ,
ਫੋਟੋਆਂ ਬਣਾ ਕੇ ਇੱਕ ਵੀਡੀਓ ਖਿੱਚ ਕੇ
ਹਾਂ, ਤੇ sunrise ਇੰਜੋਏ ਕਰਕੇ ਲਗਭਗ ਅਸੀਂ ਘੰਟਾ ਕੁ ਰਾਹ 'ਤੇ ਉੱਥੇ ਖੜ੍ਹੇ ਰਹੇ।
ਕੰਮ।
ਹੁਣ ਜਾ ਰਹੇ ਹਾਂ ਗੁਰੂ ਘਰ ਵੱਲ ਨੂੰ।
ਪਹਿਲਾਂ ਸਾਰਿਆਂ ਨੂੰ।
ਹਾਂ ਬਾਈ, ਸਪੈਸ਼ਲ ਗੁਰੂ ਘਰ ਲਈ ਸੜਕ ਬਣੀ ਆ ਇਹ। ਆਹ ਤੇ ਮੈਨੂੰ ਪਹਿਲਾਂ ਐ ਸੀ ਵੀ ਕਿਤੇ ਅੱਗੇ ਪਿੰਡ ਜਾਂਦੀ ਹੋਊ, ਪਰ ਨਹੀਂ, ਗੁਰਦੁਆਰੇ ਨੂੰ ਹੀ ਆ।
ਨਹੀਂ ਨਹੀਂ, ਇੰਨਾ ਰਾਹ ਮੁੜਦਾ ਸੀ।
ਨਹੀਂ, ਉਹ ਤਾਂ ਸਿੱਧਾ ਹੀ ਸੀ ਨਾ, ਪੁਰਾਣਾ ਰਾਹ ਤਾਂ ਉੱਧਰ ਦੀ ਆਉਂਦਾ ਸੀ ਨਾ। ਇਹ ਨਵਾਂ ਆਹ ਪਾਮ ਪੂਮ ਵੀ ਸਾਰੇ ਨਵੇਂ ਲਾਏ ਹੋਏ ਨੇ ਇਹ ਆਲੇ ਦੁਆਲੇ। ਆਹ ਪਹਿਲਾਂ ਇੱਧਰ ਦੀ ਰਾਹ ਆਉਂਦਾ ਸੀ ਨਾ, ਇੱਕ ਲੈਫਟ ਤੋਂ ਸਿੱਧਾ
ਹਾਂ,
6 ਕਿਲੋਮੀਟਰ ਦਾ ਰਾਹ ਇਹ 23 ਚ ਬਣਿਆ।
ਆਪਾਂ ਆਏ ਆ 22 ਚ। ਹਾਂ, 22 ਚ।
ਪਹੁੰਚ ਗਏ ਜੀ ਆਪਾਂ ਗੁਰੂ ਘਰ। ਸਵੇਰ ਦੇ 7:47 ਤੇ ਅਸੀਂ ਪਹੁੰਚ ਗਏ ਗੁਰਦੁਆਰਾ ਟਿੱਲਾ ਸਾਹਿਬ। ਪਹਿਲਾਂ ਇੱਥੇ ਨੂੰ ਸਾਰਾ ਟਿੱਬਿਆਂ ਵਿੱਚ ਦੀ ਰਾਹ ਹੀ ਸੀ ਇੱਥੋਂ ਦੀ, ਪਰ ਇਹ 2023 'ਚ ਇੱਕ ਪ੍ਰੋਪਰ ਸੜਕ ਬਣ ਗਈ ਗੁਰੂ ਘਰ ਲਈ।
ਹੈ ਹੈ ਸਪੀਕਰ।
ਇਹ ਗੁਰੂ ਘਰ ਉਹਨਾਂ ਲਿਮਟਿਡ ਜਿਹੀਆਂ ਜਗ੍ਹਾ 'ਚੋਂ ਇੱਕ ਆ ਜਿੱਥੇ ਗੁਰੂ ਨਾਨਕ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਜੀ ਦੋਨੋਂ ਆਏ ਹੋਣ। ਇਸ ਜਗ੍ਹਾ 'ਤੇ ਗੁਰੂ ਨਾਨਕ ਸਾਹਿਬ ਆਪਦੀ ਦੂਜੀ ਉਦਾਸੀ ਵੇਲੇ ਆਏ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਜਦੋਂ ਦੱਖਣ ਵੱਲ ਨੂੰ ਜਾ ਰਹੇ ਸੀ ਉਦੋਂ ਇੱਥੇ ਰੁਕੇ ਸੀ। ਇੱਕ ਬੜੇ ਉੱਚੇ ਟਿੱਬੇ 'ਤੇ ਬਣੀ ਹੋਈ ਬੜੀ ਸੋਹਣੀ ਇਹ ਇਮਾਰਤ ਆ ਤੇ ਇਹਨੂੰ ਕਹਿੰਦੇ ਵੀ ਨੇ ਗੁਰਦੁਆਰਾ ਟਿੱਲਾ ਸਾਹਿਬ, ਪਰ ਇੱਥੇ ਸੰਗਤ ਇੰਨੀ ਨਹੀਂ ਆਉਂਦੀ। ਜੋ ਇੱਥੇ ਬਾਬਾ ਜੀ ਸਾਨੂੰ ਮਿਲੇ, ਉਹਨਾਂ ਨੇ ਵੀ ਆਪਦਾ ਦੁੱਖ ਜ਼ਾਹਰ ਕਰਿਆ ਏ ਕਿ ਨਾ ਇੱਥੇ ਸੇਵਾਦਾਰ ਜਿੰਨੇ ਚਾਹੀਦੇ ਉਨੇ ਹੈਗੇ ਆ ਤੇ ਸੰਗਤ ਵੀ ਉਨੀ ਗਿਣਤੀ 'ਚ ਨਹੀਂ ਆਉਂਦੀ। ਹਾਲਾਂਕਿ ਬੜੀ ਇਤਿਹਾਸਕ ਜਗ੍ਹਾ ਤੇ ਜੇ ਆਪਾਂ ਦੇਖੀਏ ਪੰਜਾਬ ਤੋਂ ਕੋਈ ਬਹੁਤੀ ਦੂਰ ਵੀ ਹੈ ਨਹੀਂ, ਅੱਧੇ ਕੁ ਪੰਜਾਬ ਤੋਂ ਤਾਂ ਇਹ ਐਵੇਂ ਆ ਕਿ ਆਪਾਂ ਇੱਕ ਦਿਨ ਦੀ ਟ੍ਰਿਪ ਕਰਕੇ ਵੀ ਇੱਥੋਂ ਵਾਪਸ ਜਾ ਸਕਦੇ ਹਾਂ। ਗੁਰਦੁਆਰਾ ਸਾਹਿਬ ਦੀ ਮੁੱਖ ਇਮਾਰਤ ਤੋਂ ਹੇਠਾਂ ਉਤਰ ਕੇ ਇਹ ਇੱਕ ਮਾਰਿਆ ਹੋਇਆ ਬਾਗਲਾ ਤੇ ਇੱਥੇ ਕਾਫੀ ਦਰਖਤ ਲਾਏ ਹੋਏ ਆ, ਪਾਣੀ ਦੀ ਡਿੱਗੀ ਆ।
ਗੁਰੂ ਘਰ ਮੱਥਾ ਟੇਕ ਲਿਆ ਤੇ ਹੁਣ ਇੱਥੇ ਆਪਾਂ ਆਲੇ ਦੁਆਲੇ ਦਾ ਗੇੜਾ ਕੱਢ ਕੇ ਵਾਪਸੀ ਕਰਦੇ ਹਾਂ ਪਿੰਡ ਵੱਲ ਨੂੰ। ਮੇਰੇ ਕੋਲ ਖੈਰ ਵੀਡੀਓਜ਼ ਪੁਰਾਣੀਆਂ ਹੋਣਗੀਆਂ ਜਾਂ ਫੋਟੋਜ਼ ਮੈਂ ਅਟੈਚ ਕਰੂੰ ਇੱਥੇ, ਜੋ ਪੁਰਾਣਾ ਰਾਹ ਸੀ ਇਹ ਗੁਰੂ ਘਰ ਦਾ ਉਹਦੀਆਂ।
ਵੀਡੀਓ ਖਰਾਬ ਕਰਤੀ ਤੁਸੀਂ।
ਨਹੀਂ, ਮੈਂ ਤਾਂ ਬਣਾਇਆ ਹੀ ਨਹੀਂ ਸੀ।
ਭਾਈ ਜੀ ਦੀ ਰੋਟੀ।
ਗੁਰੂ ਘਰ ਤੋਂ ਆਪਾਂ ਥੋੜ੍ਹਾ ਜਿਹਾ ਅੱਗੇ ਆ ਗਏ। ਪਹਿਲਾਂ ਜੋ ਗੁਰਦੁਆਰੇ ਨੂੰ ਰਾਹ ਸੀ ਉਹ ਵੀ ਕੁਛ ਐਵੇਂ ਦਾ ਹੀ ਸੀ।
ਮੈਂ ਕਿਹਾ ਅਸੀਂ ਗੁਰਦੁਆਰਾ ਸਾਹਿਬ ਤੋਂ।
ਇੱਥੋਂ ਆਪਾਂ ਕੁਛ ਥੋੜ੍ਹਾ ਜਿਹਾ ਅੱਗੇ ਜਾ ਕੇ ਵਾਪਸ ਮੁੜਾਂਗੇ।
ਵੀਰੇ ਨੂੰ ਸ਼ਰਟ ਲੈ ਕੇ ਦਿੱਤਾ ਇੱਕ।
Thanks.
ਇਹਦਾ ਨਾ ਤਾਂ ਇਹਨੇ ਅੱਜ ਤੱਕ ਲਿਆ ਹੋਣਾ ਸ਼ਰਟ,
ਨਾ ਤੈਨੂੰ ਲੈਣਾ ਆਉਣਾ ਕਹਿੰਦਾ ਸਾਰੀ ਉਮਰ।
ਨਾ ਇਹਨੂੰ ਲੈਣਾ ਆਉਣਾ।
ਜਿਵੇਂ ਆਪਾਂ ਰੇਤੇ ਦੇ ਟਿੱਬੇ ਦੇਖਣ ਜਾਂਦੇ ਹਾਂ ਜੈਸਲਮੇਰ ਜਾਂ ਬੀਕਾਨੇਰ ਜਾਂ ਓਸੀਆਂ, ਹਾਲਾਂਕਿ ਉਹ ਲੈਵਲ ਦੀ ਗੱਲਬਾਤ ਤਾਂ ਨਹੀਂ ਹੈਗੀ, ਪਰ ਪੰਜਾਬ ਤੋਂ ਸਿਰਫ 250 ਕਿਲੋਮੀਟਰ 'ਤੇ, ਪੰਜਾਬ ਤੋਂ ਵੀ ਕਿਉਂ, ਲੁਧਿਆਣੇ ਤੋਂ 250 ਕਿਲੋਮੀਟਰ 'ਤੇ ਆ ਬੜੇ ਸੋਹਣੇ ਸ਼ਾਂਤ ਖਾਲੀ ਪਏ ਟਿੱਬੇ ਆਪਾਂ ਨੂੰ ਦਿਖ ਜਾਂਦੇ ਆ।
ਆਹ ਕਰੋ ਜੀ ਤੁਸੀਂ ਟਿੱਬਿਆਂ ਦੇ ਦਰਸ਼ਨ।
ਰੇਸ ਜਾਣ ਰੇਸ ਦੇ ਕੇ ਚੱਲ।
ਤੁਸੀਂ ਨਾਲੇ ਦਰਸ਼ਨ ਕਰੋ ਗੁਰਦੁਆਰਾ ਸਾਹਿਬ ਦੇ। ਉਹ ਦੇਖੋ ਹਰਨ
ਉਹ ਦੂਰ ਸ਼ਾਇਦ ਤੁਹਾਨੂੰ ਦਿਖ ਰਹੇ ਹੋਣੇ ਆ ਹਿਰਨਾਂ ਦੀ ਡਾਰ।
ਰੋਕ ਲਾ, ਰੋਕ ਲਾ। ਮੈਂ ਕਹਿੰਦਾ ਆਪਾਂ ਮਗਰ।
ਅੱਛਾ ਖੜਕਾ।
ਗੁਰੂ ਘਰ ਤੋਂ 2-3 ਕਿਲੋਮੀਟਰ ਅੱਗੇ ਆਏ ਆ ਤੇ ਹਿਰਨਾਂ ਦੀਆਂ ਡਾਰਾਂ ਇੱਥੇ ਕਾਫੀ ਨੇ। ਦੇਖੋ ਨਜ਼ਾਰੇ। ਹੋ ਸਕਦਾ ਤੁਹਾਨੂੰ ਬੈਕਗ੍ਰਾਉਂਡ 'ਚ ਹੁੰਦਾ ਪਾਠ ਵੀ ਸੁਣ ਰਿਹਾ ਹੋਵੇ। ਕਿਆ ਬਾਤ ਆ ਯਾਰ।
ਬਹੁਤ ਸੋਹਣਾ ਯਾਰ।
ਆਪਾਂ ਆਪਣੀ ਫਰੰਟ ਵੀਲ ਡਰਾਈਵ 'ਚ ਜਿੰਨੀ ਸੀਮਿਤ Off-roading ਕਰ ਸਕਦੇ ਸੀ ਉਹ ਕਰਕੇ ਵਾਪਸ ਆ ਗਏ ਗੁਰੂ ਘਰ ਕੋਲੇ, ਤੇ ਹੁਣ ਜਾਵਾਂਗੇ ਜੋ ਪਿੰਡ 'ਚ ਗੁਰਦੁਆਰਾ ਬਣਿਆ ਉੱਥੇ, ਉਸ ਤੋਂ ਬਾਅਦ ਵਾਪਸੀ ਪਿੰਡ। ਪਹੁੰਚ ਗਏ ਜੀ ਆਪਾਂ Sahawa ਪਿੰਡ ਵਾਲੇ ਗੁਰਦੁਆਰੇ। ਇੱਧਰ ਸਾਰਾ ਸਰਾਂ ਤੇ ਲੰਗਰ ਹਾਲ ਨੇ, ਇਸ ਸਾਈਡ ਗੁਰੂ ਘਰ ਆ ਤੇ ਇਹਦੇ ਨਾਲ ਹੀ 8 ਕੁੰਜਿਆਂ ਵਾਲਾ ਇੱਕ ਸਰੋਵਰ ਆ। ਗੁਰਦੁਆਰੇ ਦੇ ਗੇਟ ਦੇ ਨਾਲ ਹੀ ਇਹ ਛੋਟਾ ਗੇਟ ਆ ਇੱਕ, ਇਹ ਅੱਗੇ ਜਾ ਕੇ ਕਨੈਕਟ ਕਰਦਾ ਸਰੋਵਰ ਨੂੰ।
ਮੰਦਰ ਧਾਰਮਿਕ ਤੇ ਪਿੱਛੇ ਮਗਰ ਆ, ਕਾਫੀ ਮੰਦਰ ਨੇ ਆਲੇ ਦੁਆਲੇ ਗੁਰਦੁਆਰਾ ਸਾਹਿਬ ਦੇ ਵੈਸੇ।
Sahawa ਜੋ ਪਿੰਡ 'ਚ ਗੁਰੂ ਘਰ ਆ ਤੇ ਬਾਹਰ ਜੋ ਟਿੱਲਾ ਸਾਹਿਬ ਗੁਰਦੁਆਰਾ, ਦੋਨਾਂ ਦੇ ਦਰਸ਼ਨ ਕਰਕੇ ਆਪਾਂ ਸਹਾਵੇ ਤੋਂ ਕਰਨ ਲੱਗੇ ਹਾਂ ਰਵਾਨਗੀ। 12 ਵੱਜਣ ਵਾਲੇ ਆ ਤੇ ਆਪਾਂ ਲਗਭਗ ਪੰਜਾਬ ਐਂਟਰ ਕਰ ਗਏ। ਗੁਰਦੁਆਰੇ ਤੋਂ ਚੱਲ ਕੇ ਆਪਾਂ ਕੋਈ ਸਟਾਪ ਤਾਂ ਨਹੀਂ ਕਰਿਆ ਰਾਹ 'ਚ?
ਨਹੀਂ।
ਹਾਂ, ਅਸੀਂ ਕੋਈ ਸਟਾਪ ਨਹੀਂ ਕਰਿਆ ਤੇ ਸ਼ਾਇਦ ਇੱਕ ਹੀ ਸਟਾਪ ਕਰਾਂਗੇ ਲੰਚ ਲਈ, ਉਸ ਤੋਂ ਬਾਅਦ ਫਿਰ ਆਪਣੇ ਘਰੋਂ ਘਰੀ। 1:11 ਤੇ ਅਸੀਂ ਪਹੁੰਚ ਗਏ ਧਨੌਲੇ ਦੀਪਕ ਢਾਬੇ ਤੇ। ਆਪਣਾ ਅੱਜ ਦਾ ਪਹਿਲਾ ਸਟਾਪ ਆ ਇਹ ਗੁਰਦੁਆਰੇ ਤੋਂ ਤੁਰ ਕੇ।
ਪਹਿਲਾ ਜੀ। ਹਾਂਜੀ।
ਓਕੇ ਜੀ। ਤੇ ਇੱਥੇ ਫਿਰ ਹੁਣ ਆਪਣਾ ਬ੍ਰੇਕਫਾਸਟ ਲੰਚ ਕੀ ਆ?
ਸਾਰਾ ਕੁਝ ਹੀ ਹੋਊ ਡਿਨਰ ਵਿੱਚ ਹੀ ਦੇਖਦੇ ਹਾਂ।
ਮਿਕਸ ਜਿਹਾ ਨਾ।
ਹਾਂ।
ਹਾਂ, ਚਲੋ।
ਠੀਕ ਹੈ, 270 ਬਚਦੇ ਸੀ, ਉਹ ਪਾ ਕੇ ਤੇ ਤੇਰੇ ਵਾਲੇ ਪਾ ਕੇ ਵੀਰੇ ਨੂੰ ਦੇਣੇ ਸੀ। ਹਾਂ, ਠੀਕ। ਐਂ ਸੀ। ਫਾਈਨਲ ਵਾਲੇ।
ਬਾਕੀ ਦੱਸਿਓ ਕਿਵੇਂ ਦੀ ਲੱਗੀ ਹੈ ਸਾਰੀ ਵੀਡੀਓ ਤੇ ਜੁੜੇ ਰਹੋ ਚੈਨਲ ਦੇ ਨਾਲ ਹੋਰ ਇਹੋ ਜਿਹੇ ਸਫ਼ਰਾਂ ਲਈ।